ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਦਾ ਟੌਪਿਕ ਆਪਣਾ ਹੈ ਵੀ ਵਿਆਹ ਤੋਂ ਬਾਅਦ ਕਿਹੜੀਆਂ ਕੁੜੀਆਂ ਦੀ ਇੱਜਤ ਜ਼ਿਆਦਾ ਹੁੰਦੀ ਹੈ ਜਾਂ ਵੀ ਕਿਹੜੀਆਂ ਕੁੜੀਆਂ ਨੂੰ ਸਹੁਰੇ ਘਰ ਦੇ ਵਿੱਚ ਜ਼ਿਆਦਾ ਚੰਗਾ ਸਮਝਿਆ ਜਾਂਦਾ ਵਾ, ਕਿਹੜੀਆਂ ਕੁੜੀਆਂ ਨੂੰ ਇੱਜਤ ਜ਼ਿਆਦਾ ਮਿਲਦੀ ਆ। ਅੱਜ ਦਾ ਟੌਪਿਕ ਆਪਣਾ ਹੈਗਾ ਇਹ, ਆਪਾਂ ਕਰਾਂਗੇ ਇਸ ਟੌਪਿਕ ਤੇ ਗੱਲ। ਸੋ ਪਹਿਲਾਂ ਇੱਕ ਰਿਕਵੈਸਟ ਹੈ ਮੇਰੀ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ। ਵੀਡੀਓ ਚੰਗੀ ਲੱਗੇ, ਮੇਰੇ ਵਿਚਾਰ ਚੰਗੇ ਲੱਗਣ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਨਾਲ ਵਾਲਾ ਬੈਲ ਆਈਕਨ ਜਰੂਰ ਦਬਾਉਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਇਸ ਦੇ ਨਾਲ ਸਾਨੂੰ ਥੋੜਾ ਜਿਹਾ ਹੌਸਲਾ ਮਿਲਦਾ ਵਾ, ਅਸੀਂ ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਣ ਦੇ ਲਈ ਸਾਨੂੰ ਚਾਅ ਜਿਹਾ ਚੜ ਜਾਂਦਾ ਵੀ ਅਸੀਂ ਹੋਰ ਵੀਡੀਓ ਲੈ ਕੇ ਆਈਏ, ਵੀ ਸਾਡੇ ਜੋ ਵੀ ਆਪਣੇ ਨਿੱਜੀ ਵਿਚਾਰ ਨੇ ਵੀ ਉਹ ਅਗਾਂਹ ਕਿਸੇ ਨੂੰ ਚੰਗੇ ਲੱਗਦੇ ਨੇ। ਸੋ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਪਾਂ ਆਉਂਦੇ ਆਪਣੇ ਮੁੱਦੇ ਵਾਲੀ ਗੱਲ ਤੇ। ਆਪਣਾ ਮੁੱਦਾ ਵੀ ਕਿਹੜੀਆਂ ਕੁੜੀਆਂ ਨੂੰ ਵਿਆਹ ਤੋਂ ਬਾਅਦ ਵਿੱਚ ਇੱਜਤ ਜ਼ਿਆਦਾ ਮਿਲਦੀ ਹੈ। ਵਿਆਹ ਤੋਂ ਬਾਅਦ ਵਿੱਚ ਇੱਜਤ ਉਹਨਾਂ ਕੁੜੀਆਂ ਨੂੰ ਜ਼ਿਆਦਾ ਮਿਲਦੀ ਏ ਜਿਹੜੀਆਂ ਵੀ ਘੱਟ ਤੋਂ ਘੱਟ ਵੀ ਕਮਾਉਂਦੀਆਂ ਹੋਣ, ਜਿਵੇਂ ਜਾਂ ਕੋਈ ਜੌਬ ਕਰਦੀਆਂ ਹੋਣ ਜਾਂ ਕੋਈ ਆਪਣਾ ਬਿਜ਼ਨਸ ਕਰਦੀਆਂ ਹੋਣ, ਮਤਲਬ ਵੀ ਕਿਸੇ ਵੀ ਤਰੀਕੇ ਦੇ ਨਾਲ ਘਰ ਦੇ ਵਿੱਚ ਪੈਸਾ ਲੈ ਕੇ ਆਉਂਦੀਆਂ ਹੋਣ। ਉਹਨਾਂ ਦੇ ਮੁਕਾਬਲੇ ਹੁਣ ਲਾ ਲਓ ਦੂਸਰੀਆਂ ਕੁੜੀਆਂ ਜਿਹੜੀਆਂ ਵੀ ਸਾਰੇ ਸਾਰਾ ਦਿਨ ਕੰਮ ਕਰਦੀਆਂ ਰਹਿੰਦੀਆਂ ਘਰ 'ਚ, ਸਾਰੀ ਸਾਰੀ ਦਿਹਾੜੀ ਉਹਨਾਂ ਵਿਚਾਰੀਆਂ ਦੀ ਰਸੋਈ 'ਚ ਹੀ ਲੰਘ ਜਾਂਦੀ ਹੈ, ਬੱਚੇ ਸਾਂਭਦੀਆਂ, ਘਰ ਦੇ ਇਕੱਲੇ ਇਕੱਲੇ ਜੀਅ ਦੀਆਂ ਲੋੜਾਂ ਦਾ ਧਿਆਨ ਰੱਖਦੀਆਂ ਵਾ। ਹਾਲਾਂਕਿ ਸਭ ਤੋਂ ਜ਼ਿਆਦਾ ਧਿਆਨ ਜਿਹੜੀਆਂ ਹਾਊਸ ਵਾਈਫਸ ਹੁੰਦੀਆਂ ਨੇ ਉਹ ਰੱਖਦੀਆਂ ਨੇ ਘਰ ਦੇ ਵਿੱਚ ਸਾਰੇ ਵੀ ਸਾਰੇ ਘਰ ਦੇ ਮੈਂਬਰਾਂ ਦਾ ਧਿਆਨ, ਪਰ ਉਹਨਾਂ ਦੀ ਇੱਜਤ ਨਹੀਂ ਹੁੰਦੀ ਕੋਈ ਵੀ, ਕਿਉਂਕਿ ਉਹ ਘਰੇਲੂ ਨੇ, ਉਹ ਹਾਊਸ ਵਾਈਫ ਨੇ। ਉਹਨਾਂ ਦਾ ਉਹ ਕੀ ਕਰਦੀਆਂ, ਉਹ ਕਿਸੇ ਲਈ ਕੁਝ ਨਹੀਂ ਕਰਦੀਆਂ, ਉਹ ਤਾਂ ਸਾਰੀ ਦਿਹਾੜੀ ਵਿਹਲੀਆਂ ਰਹਿੰਦੀਆਂ ਵਾ, ਉਹਨਾਂ ਦੀ ਕੋਈ ਇੱਜਤ ਨਹੀਂ ਹੁੰਦੀ ਹੈਗੀ। ਇੱਜਤ ਸਿਰਫ ਉਸ ਕੁੜੀ ਦੀ ਹੁੰਦੀ ਏ ਜਿਹੜੀ ਜਾਂ ਤਾਂ ਘਰ ਦੇ ਵਿੱਚ ਰਹਿੰਦੀ ਹੋਈ ਕੋਈ ਨਾ ਕੋਈ ਕੰਮ ਕਰ ਰਹੀ ਆ, ਜਾਂ ਫਿਰ ਬਾਹਰ ਜਾ ਕੇ ਜੌਬ ਕਰਕੇ ਜਾਂ ਸਟਿਚਿੰਗ ਵਗੈਰਾ ਕਰਕੇ ਜਾਂ ਕੁਝ ਵੀ ਕਰਕੇ ਕੁਛ ਨਾ ਕੁਛ ਕਮਾਈ ਘਰ ਦੇ ਵਿੱਚ ਲੈ ਕੇ ਆ ਰਹੀਆਂ, ਤੇ ਉਹਨਾਂ ਕੁੜੀਆਂ ਦੀ ਇੱਜਤ ਹੁੰਦੀ ਹੈ। ਮੰਨ ਲਓ ਘਰ ਦੇ ਵਿੱਚ ਦੋ ਨੂੰਹਾਂ ਨੇ, ਹੁਣ ਇੱਕ ਤਾਂ ਸਰਕਾਰੀ ਨੌਕਰੀ ਜਾਂ ਪ੍ਰਾਈਵੇਟ ਨੌਕਰੀ ਵਾਲੀ ਹੈ ਤੇ ਇੱਕ ਸਿਰਫ ਘਰੇਲੂ ਹੈ, ਕਿਸੇ ਵੀ ਕਾਰਨਾਂ ਕਰਕੇ ਉਹਨੂੰ ਜੌਬ ਨਹੀਂ ਮਿਲੀ ਜਾਂ ਨਹੀਂ ਲੱਗ ਸਕੀ, ਕੋਈ ਵੀ ਕਾਰਨ ਹੋ ਸਕਦੇ ਨੇ। ਉਹਦੇ ਮੁਕਾਬਲੇ ਜਿਹੜੀ ਔਰਤ ਘਰ ਦੇ ਵਿੱਚ ਕਮਾ ਕੇ ਲੈ ਕੇ ਆ ਰਹੀ ਹੈ ਉਹ ਸਾਰਿਆਂ ਦੇ ਵੱਲੋਂ ਇੱਜਤ ਦੀ ਹੱਕਦਾਰ ਹੁੰਦੀ ਹੈ। ਹਾਲਾਂਕਿ ਜਿਹੜੀ ਘਰ ਦੇ ਵਿੱਚ ਰਹਿ ਕੇ ਜਿਹਨੇ ਚਾਰ ਵਜੇ ਉੱਠਣਾ, ਘਰ ਦੇ ਇਕੱਲੇ ਇਕੱਲੇ ਜੀਅ ਦਾ ਧਿਆਨ ਰੱਖਣਾ, ਸਵੇਰ ਤੋਂ ਲੈ ਕੇ ਰਾਤ ਦੇ ਪੈਣ ਤੱਕ ਘਰ ਦੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਉਹਨੂੰ ਪਤਾ ਹੁੰਦਾ ਵੀ ਇਹਨੂੰ ਆਹ ਚੀਜ਼ ਪਸੰਦ ਏ, ਜਾਂ ਚਾਹ ਫਿੱਕੀ ਪੀਂਦੇ ਆ, ਮਿੱਠੀ ਪੀਂਦੇ ਆ, ਇਹਨਾਂ ਨੇ ਫੋਕੀ ਰੋਟੀ ਖਾਣੀ, ਇਹਨਾਂ ਨੇ ਚੋਪੜੀ ਰੋਟੀ ਖਾਣੀ ਹੈ।
ਵੀ ਇਹਨਾਂ ਨੂੰ ਸਾਰਾ ਕੁਝ ਪਸੰਦ ਏ, ਉਹ ਧਿਆਨ ਹਰ ਇੱਕ ਜੀਅ ਦਾ ਰੱਖਦੀ ਏ, ਪਰ ਉਹਦੀ ਕਦਰ ਨਹੀਂ ਹੁੰਦੀ। ਸਾਡਾ ਸਮਾਜ ਹੀ ਇੱਦਾਂ ਦਾ ਬਣ ਚੁੱਕਾ ਵੀ ਪੈਸਾ ਸਾਡੇ ਲਈ ਮੁੱਖ ਬਣ ਚੁੱਕਾ ਤੇ ਕੁੜੀਆਂ ਵੀ ਉਹਨਾਂ ਨੂੰ ਇੱਜਤ ਮਿਲਦੀ ਹੈ ਜਿਹੜੀਆਂ ਕੁਛ ਨਾ ਕੁਛ ਕਮਾ ਕੇ ਘਰੇ ਲੈ ਕੇ ਆਉਂਦੀਆਂ ਵਾ। ਕੁਛ ਕੁ ਹੈਗੀਆਂ ਵਿਚਾਰੀਆਂ ਜਿਹੜੀਆਂ, ਹੁਣ ਸਾਰੀਆਂ ਔਰਤਾਂ ਕਮਾਉਣ ਬਾਹਰ ਵੀ ਨਹੀਂ ਜਾਂਦੀਆਂ। ਜੇ ਸਾਰੀਆਂ ਕਮਾਉਣ ਬਾਹਰ ਤੁਰ ਜਾਣਗੀਆਂ ਤੇ ਘਰ ਕੌਣ ਸਾਂਭੂ, ਬੱਚੇ ਕੌਣ ਸਾਂਭੂਗਾ? ਸੋ ਆਪਾਂ ਨੂੰ ਆਪਣੀ ਥੋੜ੍ਹੀ ਸੋਚ ਬਦਲਣੀ ਚਾਹੀਦੀ ਏ। ਠੀਕ ਹੈ, ਕਮਾਈ ਵੀ ਬਹੁਤ ਜ਼ਰੂਰੀ ਹੈ, ਪੈਸਾ ਵੀ ਜ਼ਿੰਦਗੀ ਜਿਉਣ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਏ, ਪਰ ਉਹਨਾਂ ਔਰਤਾਂ ਦੀ ਵੀ ਇੱਜਤ ਕਰਿਆ ਕਰੋ ਜਿਹੜੀਆਂ ਵਿਚਾਰੀਆਂ ਸਾਰੀ ਸਾਰੀ ਦਿਹਾੜੀ ਤੁਹਾਡੇ ਘਰ ਦੇ ਵਿੱਚ ਰਹਿ ਕੇ ਤੁਹਾਡਾ ਘਰ ਸਾਂਭਦੀਆਂ ਨੇ, ਤੁਹਾਡੇ ਬੱਚੇ ਸਾਂਭਦੀਆਂ ਨੇ, ਤੁਹਾਡੀ ਕੇਅਰ ਕਰਦੀਆਂ ਨੇ, ਤੁਹਾਨੂੰ ਜਦੋਂ ਜ਼ਰੂਰਤ ਆ ਚਾਹ ਪਾਣੀ, ਤੁਹਾਡੇ ਕੱਪੜੇ ਧੋਂਦੀਆਂ ਨੇ, ਤੁਹਾਨੂੰ ਗਰਮ ਰੋਟੀ ਦਿੰਦੀਆਂ ਨੇ ਪਕਾ ਕੇ, ਉਸੇ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀਆਂ ਨੇ। ਸੋ ਉਹਨਾਂ ਦੀ ਵੀ ਕਦਰ ਕਰਿਆ ਕਰੋ। ਜੇ ਤੁਸੀਂ ਕਿਸੇ ਦੀ ਕਦਰ ਕਰੋਗੇ, ਤੁਸੀਂ ਕਦਰ ਕਿਸੇ ਦੀ ਕਰੋਗੇ, ਤੁਸੀਂ ਇੱਕ ਕਦਮ ਅਗਲੇ ਵੱਲ ਵਧਾਓਗੇ, ਅਗਲਾ ਤੁਹਾਡੇ ਵੱਲ ਦੋ ਕਦਮ ਵਧਾ ਕੇ ਆਊਗਾ। ਬਾਕੀ ਜੀ ਸਾਰਿਆਂ ਦੀ ਸੋਚ ਆਪਣੀ ਆਪਣੀ ਹੈ। ਮੇਰੇ ਇੰਨੇ ਕੁ ਵਿਚਾਰ ਨੇ, ਜੋ ਮੇਰੇ ਮਨ ਦੇ ਵਿੱਚ ਵਿਚਾਰ ਚੱਲ ਰਹੇ ਸੀ, ਮੈਂ ਸੋਚਿਆ ਕਿ ਉਹਨਾਂ ਵੀ ਤੁਹਾਡੇ ਨਾਲ ਵੀ ਇਹ ਚੀਜ਼ ਗੱਲ ਆਪਣੇ ਦਿਲ ਦੀ ਤੁਹਾਡੇ ਨਾਲ ਸ਼ੇਅਰ ਕਰਾਂ। ਉਮੀਦ ਹੈ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗੇ ਹੋਣਗੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਵਿਚਾਰਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।